ਤੇ ਨਾਲ ਹੀ ਦੁੱਕੀ ਭਿੰਡਰ ਆ ਜਾਵੇ ਗਰਾਊਂਡ ਦੇ ਵਿੱਚ। ਇਹ ਥੋੜੀ ਧਰਤੀ ਪਥਰੀਲੀ ਹੈ। ਸਾਰਾ ਦਿਨ ਮੈਂ ਜਦੋਂ ਦਾ ਦੇਖਦਾ ਵੀ ਦੁੱਕੀ ਨੇ ਗਰਾਊਂਡ ਦੇ ਵਿੱਚੋਂ ਇੱਕ ਮਿੰਟ ਨਹੀਂ ਗਿਆ। ਕਿਤੇ ਸਬਰ ਗੱਤਾ ਮਾਰਦਾ, ਕਿਤੇ ਪੱਥਰ ਚੱਕਦਾ ਤੇ ਕਿਤੇ ਤੋਚੀ ਭਾਜੀ ਤੁਸੀਂ ਦੇਖ ਲਿਆ ਇਹਨੂੰ ਮੈਨੂੰ ਲੱਗਦਾ। ਪਾਣੀ ਛਿੜਕਾ ਕੀਤਾ, ਪੱਥਰ ਬਾਹਰ ਕੱਢੇ, ਘਾਹ ਘੂ ਸਾਰਾ। ਤੇ ਤੋਚੀ ਭਾਜੀ ਕਹਿੰਦੇ ਦਾਣਾ ਪਾਣੀ ਖਿੱਚ ਲਿਆਉਂਦਾ, ਕੌਣ ਕਿਸੇ ਦਾ ਖਾਂਦਾ। ਅਸੀਂ ਆਪਦੇ ਵੱਲੋਂ ਪੂਰੀ ਵਾਹ ਲਾਵਾਂਗੇ। ਤੋਚੀ ਭਾਜੀ ਦੀ ਬਦੌਲਤ ਦੁੱਕੀ ਭਿੰਡਰ ਜੀ ਕੈਨੇਡਾ ਦੇ ਗਰਾਊਂਡਾਂ ਵਿੱਚ ਸੇਵਾ ਕਰਨਗੇ। ਕਿ ਜੈਕਾਰਾ ਲਾ ਦਈਏ ਫਿਰ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਜਤਿੰਦਰ ਤੋਚੀ ਜੀ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਤੁਹਾਡੀ ਸਾਰੀ ਟੀਮ ਦਾ। ਤੁਸੀਂ ਮਾਣ ਦੇ ਰਹੇ ਹੋ ਨਿਮਾਣਿਆਂ ਨੂੰ। ਸਰਦਾਰ ਦਰਸ਼ਨ ਸਿੰਘ ਜੀ ਬੱਬੀ ਸਿਆਟਲ ਤੋਂ, ਕੁਲਵੰਤ ਸਿੰਘ ਜੀ ਸ਼ਾਹ, ਰਣਜੀਤ ਸਿੰਘ ਜੀ ਢੰਡਾ ਸਾਹਿਬ ਦੇ ਸਾਰੇ ਪਰਮ ਮਿੱਤਰ, ਸੁੱਚਾ ਮਠੱਡਾ, ਮਨਜਿੰਦਰ ਵਿਰਮੀ ਹੋਰੀ ਔਰ ਸਾਰਿਆਂ ਦਾ ਧੰਨਵਾਦ ਹੈ।